ਸਰਕਾਰੀ ਵਿਭਾਗ ਦੇ ਵਿੱਚ ਅਗਰ ਕੋਈ ਕੰਮ ਨਹੀਂ ਕਰਦਾ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਏਰੀਅਰ ਪਾਇਆ ਗਿਆ। ਇਸ ਘੁਟਾਲੇ ਦੇ ਵਿੱਚ ਮੁਲਾਜ਼ਮ ਦੱਸੇ ਜਾ ਰਹੇ ਨੇ, ਉਸ ਅਸੀਂ ਉਹਨਾਂ ਨੂੰ ਭੂਤੀਆ ਮੁਲਾਜ਼ਮ ਆਖ ਰਹੇ ਹਾਂ। ਲੋਕਾਂ ਦੀ ਲਿਸਟ ਹੈ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪਾਏ ਗਏ ਨੇ। ਜਿਹੜੀ ਇਹ ਲਿਸਟ ਹੈ, ਇਹ ਸਫਾਈ ਕਰਮਚਾਰੀਆਂ ਦੀ ਹੈ।
ਤੁਸੀਂ ਤਾਂ ਗੱਲ ਕੀਤੀ ਹੈ ਵੀ ਉਨਾਹਠ ਬੰਦੇ ਆ, ਮੈਂ ਕਹਿੰਦੀ ਆ ਢਾਈ ਸੌ ਤੋਂ ਜ਼ਿਆਦਾ ਆ। ਤਿੰਨ ਲੱਖ ਸਮਥਿੰਗ ਪੂਰਾ ਉਹਨਾਂ ਨੂੰ ਸਾਲਾਨਾ ਤਨਖਾਹ ਮਿਲੀ, ਤਦੀ ਉਹਨਾਂ ਨੂੰ ਐਰੀਅਰ ਪਿਆ। ਤੇ ਉਹ ਤਿੰਨ ਲੱਖ ਤਨਖਾਹ ਦਾ ਹਿਸਾਬ ਕਿਤਾਬ ਕਿੱਥੇ ਆ? ਦੋ ਦੋ ਤਿੰਨ ਤਿੰਨ ਕਰੋੜ ਮਹੀਨੇ ਦੇ ਨਿਕਲ ਰਹੇ ਆ, ਕਿੱਥੋਂ ਜਾ ਰਹੇ ਆ? ਜਿਹੜੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਕਹਿੰਦੇ ਆ ਵੀ ਅਸੀਂ ਬੜੇ ਸਾਫ਼ ਸੁਥਰੇ, ਇਹ ਭੁੱਲ ਜਾਂਦੇ ਆ ਵੀ ਇਹਨਾਂ ਨੇ ਸਾਡੇ ਨਾਲ ਹੀ ਕੰਮ ਕੀਤਾ।
ਬੀਤੇ ਦਿਨਾਂ ਦੇ ਵਿੱਚ ਇੱਕ ਨਗਰ ਨਿਗਮ ਦੇ ਵਿੱਚ ਵੱਡਾ ਘੁਟਾਲਾ ਵੇਖਣ ਨੂੰ ਮਿਲਿਆ। ਅਸੀਂ ਉਹਨਾਂ ਖਬਰਾਂ ਨੂੰ ਨਸ਼ਰ ਵੀ ਕੀਤਾ। ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਦੇ ਨਾਲ ਸਵਾਲ ਜਵਾਬ ਵੀ ਕੀਤੇ, ਪਰ ਉਹਨਾਂ ਕੋਲੋਂ ਕੋਈ ਸੰਤੁਸ਼ਟੀ ਭਰਿਆ ਜਵਾਬ ਨਹੀਂ ਸੀ। ਪਰ ਨਗਰ ਨਿਗਮ ਨੇ ਖਬਰ ਨਸ਼ਰ ਹੋਈ ਤਾਂ ਸੱਤ ਮੁਲਾਜ਼ਮਾਂ ਤੇ ਚਾਹੇ ਮਾਮਲਾ ਦਰਜ ਕਰ ਲਿੱਤਾ ਗਿਆ, ਔਰ ਜਿਹੜੇ ਇਸ ਘੁਟਾਲੇ ਦੇ ਵਿੱਚ ਮੁਲਾਜ਼ਮ ਦੱਸੇ ਜਾ ਰਹੇ ਨੇ, ਉਸ ਅਸੀਂ ਉਹਨਾਂ ਨੂੰ ਭੂਤੀਆ ਮੁਲਾਜ਼ਮ ਆਖ ਰਹੇ ਹਾਂ, ਕਿਉਂਕਿ ਤੁਸੀਂ ਕਦੀ ਨਹੀਂ ਸੁਣਿਆ ਹੋਵੇਗਾ ਕਿ ਸਰਕਾਰੀ ਵਿਭਾਗ ਦੇ ਵਿੱਚ ਅਗਰ ਕੋਈ ਕੰਮ ਨਹੀਂ ਕਰਦਾ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਏਰੀਅਰ ਪਾਇਆ ਗਿਆ। ਏਰੀਅਰ ਭਾਵ ਉਹ ਹੁੰਦਾ ਕਿ ਜਿਹਨੂੰ ਸਰਕਾਰੀ ਤਨਖਾਹ ਮਿਲਦੀ ਹੈ, ਉਸ ਦੇ ਬਦਲੇ ਉਸ ਦੇ ਖਾਤਿਆਂ ਦੇ ਵਿੱਚ ਏਰੀਅਰ ਪੈਂਦਾ। ਮੇਰੇ ਹੱਥ ਉਹ ਲਿਸਟ ਹੈ ਔਰ ਇਹ ਲਿਸਟ ਛੋਟੀ ਨਹੀਂ ਹੈ। ਅਸੀਂ ਕੱਲ ਛਿਆਲੀ ਬੰਦਿਆਂ ਦੀ ਲਿਸਟ ਦੱਸ ਰਹੇ ਸੀ, ਇਹ ਟੋਟਲ ਉਨਾਹਠ ਲੋਕਾਂ ਦੀ ਲਿਸਟ ਹੈ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਪਾਏ ਗਏ ਨੇ। ਕਰੋੜਾਂ ਰੁਪਏ ਦਾ ਏਰੀਅਰ ਟ੍ਰਾਂਸਫਰ ਹੋਇਆ, ਉਹ ਵੀ ਚਾਰ ਕਰੋੜ ਰੁਪਏ ਦਾ। ਪਰ ਇਹ ਘੁਟਾਲਾ ਹੋਰ ਵੱਧ ਸਕਦਾ। ਮੇਰੇ ਨਾਲ ਸਾਬਕਾ ਕੌਂਸਲਰ ਮਮਤਾ ਆਸ਼ੂ ਮੇਰੇ ਨਾਲ ਨੇ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਪਤਨੀ ਨੇ, ਕਿਉਂਕਿ ਇਹਨਾਂ ਨੇ ਇੱਕ ਸਾਲ ਪਹਿਲੇ ਇਹ ਮੁੱਦਾ ਚੱਕਿਆ ਵੀ ਸੀ ਹਾਊਸ ਦੀ ਮੀਟਿੰਗ ਦੇ ਵਿੱਚ ਔਰ ਇਹ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਚੱਕਿਆ ਸੀ। ਇਹਨਾਂ ਨੇ ਇਲਜ਼ਾਮ ਵੀ ਲਾਏ ਸੀ ਕਿ ਜਿਹੜੇ ਐਮਐਲਏ ਨੇ ਹਲਕਾ ਵਾਈਜ਼, ਉਹ ਆਪਣੇ ਚਹੇਤਿਆਂ ਨੂੰ ਨਗਰ ਨਿਗਮ ਦੇ ਵਿੱਚ ਫਿੱਟ ਕਰਨਾ ਚਾਹੁੰਦੇ ਨੇ। ਭਾਵ ਜਿਹੜੀ ਇਹ ਲਿਸਟ ਹੈ, ਇਹ ਸਫਾਈ ਕਰਮਚਾਰੀਆਂ ਦੀ ਹੈ। ਸਫਾਈ ਕਰਮਚਾਰੀਆਂ ਦੇ ਖਾਤਿਆਂ 'ਚ ਪੈਸੇ ਪਏ ਨੇ ਔਰ ਇਹ ਸਫਾਈ ਕਰਮਚਾਰੀਆਂ ਦੇ ਉੱਤੇ ਪਹਿਲੇ ਵੀ ਸਵਾਲ ਮਮਤਾ ਆਸ਼ੂ ਨੇ ਚੱਕੇ ਸੀ, ਮੇਰੇ ਨਾਲ ਹੀ ਨੇ। ਕਿਵੇਂ ਦੇਖਦੇ ਹੋ ਜੀ ਇਸ ਪੂਰੀ ਲਿਸਟ ਨੂੰ? ਇਹ ਘੁਟਾਲਾ ਤੁਸੀਂ ਕਦੀ ਸੁਣਿਆ ਵੀ ਇਹੋ ਜਿਹਾ ਘੁਟਾਲਾ ਵੀ ਹੁੰਦਾ, ਜਿਹੜੇ ਨਗਰ ਨਿਗਮ ਦੇ ਵਿੱਚ ਕੰਮ ਹੀ ਨਹੀਂ ਕਰਦੇ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਤਨਖਾਹਾਂ ਪੈ ਰਹੀਆਂ? ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਿਲਕੁਲ ਨਵੀਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਵੀ ਤੁਸੀਂ ਬੜੀ ਜ਼ੋਰ ਸ਼ੋਰ ਨਾਲ ਇਹ ਮੁੱਦੇ ਨੂੰ ਚੁੱਕ ਰਹੇ ਹੈਗੇ ਹੋ। ਪਰ ਜਦੋਂ ਇੱਕ ਸਾਲ ਪਹਿਲਾਂ ਮੈਂ ਇਹ ਮੁੱਦਾ ਚੁੱਕਿਆ ਸੀਗਾ ਤੇ ਬੜੀ ਬਹਿਸਮ ਬਹਿਸ ਹੋਈ ਸੀ, ਬੜੀ ਬਦਤਮੀਜ਼ੀ ਵੀ ਹੋਈ ਸੀ ਸਾਡੇ ਹਾਊਸ ਦੇ ਵਿੱਚ, ਤੇ ਉਦੋਂ ਕਿਸੇ ਨੇ ਇਹਦੇ ਉੱਤੇ ਧਿਆਨ ਨਹੀਂ ਦਿੱਤਾ। ਮੈਂ ਕਹੂੰਗੀ ਸ਼ਾਇਦ ਮੀਡੀਆ ਵਾਲਿਆਂ ਨੇ ਵੀ, ਇਹਨਾਂ ਨੇ ਦੋ ਪੋਲੀਟੀਕਲ ਰਾਈਵਲਰੀ ਦੇਖੀ ਕਿ ਆਮ ਆਦਮੀ ਪਾਰਟੀ ਔਰ ਇੱਕ ਕਾਂਗਰਸ ਦਾ ਕੌਂਸਲਰ ਲੜ ਰਿਹਾ ਹੈਗਾ ਆ। ਪਰ ਜੇ ਉਸ ਵੇਲੇ ਸ਼ਾਇਦ ਜੇ ਇਸ ਮੁੱਦੇ ਦੇ ਉੱਪਰ ਸਾਡੇ ਉਸ ਤਤਕਾਲ ਕਮਿਸ਼ਨਰ ਜਾਂ ਸਾਡੇ ਮੇਅਰ ਸਾਹਿਬ ਜਾਂ ਸਾਡੇ ਅਫਸਰ ਸਾਹਿਬਾਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਧਿਆਨ ਦੇ ਲੈਂਦਾ ਤੇ ਇੱਕ ਸਾਲ ਦਾ ਤਾਂ ਘੁਟਾਲੇ ਦਾ ਗੈਪ ਘਟ ਜਾਂਦਾ, ਪਰ ਇਹ ਨਹੀਂ ਘਟਿਆ ਔਰ ਆਪਾਂ ਨੂੰ ਹੋਰ ਜ਼ਿਆਦਾ ਚੂਨਾ ਲੱਗ ਗਿਆ। ਤੁਸੀਂ ਤਾਂ ਗੱਲ ਕੀਤੀ ਹੈ ਵੀ ਉਨਾਹਠ ਬੰਦੇ ਆ, ਮੈਂ ਕਹਿੰਦੀ ਆ ਢਾਈ ਸੌ ਤੋਂ ਜ਼ਿਆਦਾ ਆ।
ਢਾਈ ਸੌ ਬੰਦੇ?
ਮੈਂ ਮੈਂ ਇਹ ਕਹਿੰਦੀ ਹਾਂ ਢਾਈ ਸੌ ਤੋਂ ਜ਼ਿਆਦਾ ਆ। ਜਿੰਨੇ ਸਾਡੇ ਮੁਲਾਜ਼ਮ ਕੰਮ ਕਰ ਰਹੇ ਹੈਗੇ ਆ, ਜੇ ਤੁਸੀਂ ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਾ ਲਓ ਨਾ ਵੀ ਕਿੱਥੇ ਖੜੇ ਆ, ਤਾਂ ਤੁਹਾਨੂੰ ਆਪਣੇ ਆਪ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਲੀਅਰ ਹੋ ਜਾਊਗਾ। ਕਈ ਤਾਂ ਸਾਡੇ ਐਮਐਲਏ ਦੇ ਘਰਾਂ 'ਚ ਹੋਣਗੇ, ਕਈ ਸਾਡੇ ਕਿਤੇ ਇੱਧਰ ਉੱਧਰ ਘੁੰਮਦੇ ਫਿਰਦੇ ਪਏ ਹੋਣਗੇ, ਲੇਕਿਨ ਸੜਕਾਂ ਤੇ ਨਹੀਂ ਹੋਣਗੇ ਸਫਾਈ ਲਈ। ਜਿੰਨੇ ਆ ਸਾਡੇ ਮੁਲਾਜ਼ਮ ਸ਼ੋਅ ਹੋ ਰਿਹਾ, ਜਿਨ੍ਹਾਂ ਨੂੰ ਐਰੀਅਰ ਮਿਲ ਰਿਹਾ, ਜਿਨ੍ਹਾਂ ਨੂੰ ਤਨਖਾਹਾਂ ਮਿਲ ਰਹੀਆਂ, ਤੁਸੀਂ ਆਪ ਹੀ ਹੁਣ ਇੱਕ ਗੱਲ ਕਹੀ ਹੈਗੀ ਆ ਵੀ ਐਰੀਅਰ ਉਹਨਾਂ ਨੂੰ ਪੈਂਦਾ ਆ ਜਿਨ੍ਹਾਂ ਨੂੰ ਤਨਖਾਹ ਮਿਲਦੀ ਆ। ਤਿੰਨ ਲੱਖ ਸਮਥਿੰਗ ਪੂਰਾ ਉਹਨਾਂ ਨੂੰ ਸਾਲਾਨਾ ਤਨਖਾਹ ਮਿਲੀ, ਤਦੀ ਉਹਨਾਂ ਨੂੰ ਐਰੀਅਰ ਪਿਆ। ਤੇ ਉਹ ਤਿੰਨ ਲੱਖ ਤਨਖਾਹ ਦਾ ਹਿਸਾਬ ਕਿਤਾਬ ਕਿੱਥੇ ਆ? ਕਿਸੇ ਬੈਂਕ ਬੈਂਕ ਵਾਲੇ ਐਨੇ ਤਾਂ ਕੱਚੇ ਹੈ ਨਹੀਂ ਉਹ ਵੀ ਜੇ ਤਨਖਾਹ ਪਈ ਨਹੀਂ, ਉਹ ਤਿੰਨ ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਕਿਸੇ ਮੁਲਾਜ਼ਮ ਦੇ ਇੱਕ ਦੇ ਆਏ ਨਹੀਂ ਹੈ ਤੇ ਉਹਨਾਂ ਨੇ ਐਰੀਅਰ ਉਹਨਾਂ ਨੂੰ ਜਮ੍ਹਾਂ ਕਰ ਲਿਆ। ਅਕਾਊਂਟ ਖੁੱਲਿਆ ਕੋਈ, ਉਹ 'ਚ ਤਨਖਾਹ ਗਈ, ਤਦੀ ਸਾਰੀਆਂ ਰਿਪੋਰਟਾਂ ਬਣ ਕੇ ਗਈਆਂ। ਤੇ ਇਹ ਘੋਟਾਲਾ ਕੋਈ ਡੇਢ ਕਰੋੜ ਦਾ ਨਹੀਂ, ਇਹ ਤਾਂ ਮੈਨੂੰ ਲੱਗਦਾ ਵੀ ਪੰਜਾਹ ਸੌ ਕਰੋੜ ਤੋਂ ਉੱਪਰ ਜਾਊਗਾ।
ਤੁਸੀਂ ਕੌਂਸਲਰ ਰਹੇ ਹੋ, ਕਈ ਵਾਰੀ ਜਿੱਤੇ ਹੋ, ਤੁਸੀਂ ਤਾਂ ਹਾਊਸ ਦੀ ਮੀਟਿੰਗ ਨੂੰ ਬੜੀ ਨਜ਼ਦੀਕ ਤੋਂ ਦੇਖਿਆ, ਮੇਅਰ ਦੇ ਨਾਲ ਬੈਠੇ ਵੀ ਹੋ ਆਪਣੀ ਸਰਕਾਰ ਵੇਲੇ ਔਰ ਕਾਫੀ ਤੁਸੀਂ ਕੰਮ ਵੀ ਕੀਤੇ। ਕੀ ਲੱਗਦਾ ਕੀ ਹੈ ਕਿ ਇਹ ਲਿਸਟਾਂ ਕਿਹੋ ਜਿਹੀਆਂ ਬਣੀਆਂ ਹੋਣਗੀਆਂ, ਕੌਣ ਨੇ ਇਹ ਬੰਦੇ?
ਦੇਖੋ, ਇਹ ਸਾਰੇ ਹੈਗੇ ਆ ਜਿਹੜੇ ਬੰਦੇ ਐਗਜ਼ਿਸਟ ਨਹੀਂ ਕਰਦੇ। ਐਗਜ਼ਿਸਟ ਇਹ ਨਹੀਂ ਕਿ ਦੁਨੀਆ 'ਚ ਨਹੀਂ ਹੈ, ਦੁਨੀਆ 'ਚ ਹੈ, ਲੇਕਿਨ ਸਾਡੀ ਕਾਰਪੋਰੇਸ਼ਨ 'ਚ ਨਹੀਂ ਹੈ। ਜਿੱਦਾਂ ਤੁਸੀਂ ਕਿਹਾ ਭੂਤੀਆ ਮੁਲਾਜ਼ਮ ਹੈ, ਇਹ ਬੰਦੇ ਹੋ ਸਕਦੇ ਆ ਪੋਲੀਟੀਕਲ ਬੰਦਿਆਂ ਦੇ, ਇਹ ਬੰਦੇ ਹੋ ਸਕਦੇ ਆ ਅਫਸਰਾਂ ਦੇ, ਇਹ ਹੋ ਸਕਦੇ ਆ ਕਿਸੇ ਦੇ ਵੀ ਰਿਸ਼ਤੇਦਾਰ ਦੇ।
ਜਿਹੜੇ ਆਮ ਆਦਮੀ ਪਾਰਟੀ ਦੇ ਹਲਕਾ ਐਮਐਲਏ ਨੇ ਉਹਨਾਂ ਦੇ ਹੋ ਸਕਦੇ।
ਦੇਖੋ, ਕੈਗ ਦੀ ਜਿਹੜੀ ਰਿਪੋਰਟ ਹੈ ਨਾ, ਉਹ ਹਰ ਦੋ ਸਾਲ ਬਾਅਦ ਜਾਂ ਚਾਰ ਸਾਲ ਬਾਅਦ ਜਾਂ ਸਾਲ ਬਾਅਦ ਹਮੇਸ਼ਾ ਆਉਂਦੀ ਹੈ। ਪਹਿਲਾਂ ਤਾਂ ਕਦੀ ਨਹੀਂ ਨਿਕਲੇ ਇਹ ਬੰਦੇ, ਇਹ ਐਸ ਵਾਰੀ ਹੀ ਕਿਉਂ ਨਿਕਲੇ? ਤੇ ਮੈਂ ਤਾਂ ਅੱਜ ਵੀ ਕਹਿੰਨੀ ਆ ਕਿ ਵੱਡੇ ਮਗਰਮੱਛ ਕਿਹੜੇ ਆ, ਉਹੀ ਐਮਐਲਏ ਆ ਜਿਹੜੀ ਨਵੀਂ ਸਰਕਾਰ 'ਚ ਆਏ ਆ।
ਇਹ ਤਰੀਕਾਂ ਜਿਹੜੀਆਂ ਨੇ ਵੀਹ ਸੌ ਬਾਈ, ਤੇਈ, ਇੱਕੀ, ਚਲੋ ਇਹ ਲੱਗਦਾ ਨਹੀਂ ਕਿ ਜਦੋਂ ਉਦੋਂ ਇਲੈਕਸ਼ਨਾਂ ਦਾ ਮੂਡ ਸੀ ਤੇ ਉਸ ਵੇਲੇ ਇਹ ਲਿਸਟਾਂ ਬਣੀਆਂ ਹੋਣ, VOTING ਵੋਟਾਂ ਦੇ ਖਾਤਰ ਇਹਨਾਂ ਇਹਨਾਂ ਜਿਹੜੇ ਉਮੀਦਵਾਰ ਸੀ ਜਿਹੜੇ ਹੁਣ ਅੱਜ ਜਿੱਤੇ ਹੋਏ ਨੇ, ਉਹਨਾਂ ਨੇ ਇਹ ਲਿਸਟਾਂ ਤਿਆਰ ਕੀਤੀਆਂ?
ਬਿਲਕੁਲ ਕੁਝ ਵੀ ਹੋ ਸਕਦਾ ਆ। ਜੋ ਤੁਸੀਂ ਕਹਿ ਰਹੇ ਹੋ, ਉਹ ਜਿਹੜੀ ਚੀਜ਼ ਕਾਗਜ਼ਾਂ 'ਚ ਐਗਜ਼ਿਟ ਹੀ ਨਹੀਂ ਕਰ ਰਹੀ ਹੈਗੀ, ਤੁਸੀਂ ਉਹਨੂੰ ਪ੍ਰੂਫ ਕਿੱਦਾਂ ਕਰੋਗੇ? ਠੀਕ ਹੈ ਨਾ? ਅੱਜ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆ ਗਏ ਹੈਗੇ ਆ ਤੇ ਇਹ ਘੋਟਾਲਾ ਆ ਗਿਆ, ਲੇਕਿਨ ਜਦੋਂ ਮੈਂ ਛੇ ਮਹੀਨੇ ਬਾਅਦ ਹੀ, ਜਦੋਂ ਸਰਕਾਰ ਬਣੀ ਸੀਗੀ ਬਾਈ ਦੇ ਵਿੱਚ, ਮਾਰਚ ਦੇ ਵਿੱਚ, ਮੈਂ ਛੇ ਮਹੀਨੇ ਬਾਅਦ ਰੌਲਾ ਪਾਇਆ ਸੀਗਾ, ਕਿਸੇ ਨਾ ਕਿਸੇ ਤੱਥ ਤੇ ਹੀ ਪਾਇਆ ਸੀ ਨਾ ਵੀ ਬੰਦੇ ਹੈ ਨਹੀਂ ਉਹ, ਪੈਸਾ ਕਾਰਪੋਰੇਸ਼ਨ ਦਾ ਕਿੱਥੇ ਜਾ ਰਿਹਾ? ਜਿਹੜੀ ਕਾਰਪੋਰੇਸ਼ਨ ਮੇਅਰ ਸਾਹਿਬ ਨੇ ਬਿਲਕੁਲ ਬਰਾਬਰ ਬਰਾਬਰ ਲੈ ਕੇ ਆਂਦੀ ਸੀਗੀ, ਉਹ ਫੇਰ ਘਾਟੇ 'ਚ ਜਾਣਾ ਸ਼ੁਰੂ ਹੋ ਗਈ ਆ। ਸਾਡੇ ਕੋਲ ਠੇਕੇਦਾਰਾਂ ਨੂੰ ਪੈਸੇ ਦੇਣ ਨੂੰ ਹੈ ਨਹੀਂ ਉਹ, ਤੇ ਪੈਸੇ ਕਿੱਥੇ ਜਾ ਰਹੇ ਆ? ਪੈਸੇ ਤਾਂ ਆ ਜਾ ਰਹੇ ਸੀਗੇ, ਦੋ ਦੋ ਤਿੰਨ ਤਿੰਨ ਕਰੋੜ ਮਹੀਨੇ ਦੇ ਨਿਕਲ ਰਹੇ ਆ, ਕਿੱਥੋਂ ਜਾ ਰਹੇ ਆ? ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਜਾ ਰਹੇ ਆ।
ਮਾਮਲਾ ਦਰਜ ਕੀਤਾ ਹੁਣ ਤੇ ਇਹ ਜਿਹੜੇ ਬਾਕੀ ਮੁਲਾਜ਼ਮ ਹੈ, ਇਹ ਇਹਨਾਂ ਨੂੰ ਫੋਨ ਵੀ ਕੀਤਾ ਸੀ, ਕਮਿਸ਼ਨਰ ਦਾ ਕਹਿਣਾ ਕਿ ਉਹ ਆਇਆ ਹੀ ਨਹੀਂ ਕੋਈ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਦੇ ਉੱਤੇ ਕੁਝ ਵੱਡਾ ਖੁਲਾਸਾ ਕਰ ਰਹੇ ਹੋ ਜਾਂ ਤੁਸੀਂ ਕਿਉਂਕਿ ਬੜੀ ਨੇੜੇ ਤੋਂ ਦੇਖਿਆ ਕਾਰਪੋਰੇਸ਼ਨ ਨੂੰ?
ਨਵੀਨ ਜੀ, ਕਮਿਸ਼ਨਰ ਸਾਹਿਬ ਕਹਿੰਦੇ ਵੀ ਅਸੀਂ, ਜੇ ਉਹਨਾਂ ਨੇ ਕਿਹਾ, ਪਹਿਲਾਂ ਤਾਂ ਮੈਂ ਉਹਨਾਂ ਨੂੰ ਸ਼ਾਬਾਸ਼ੀ ਦਊਂਗੀ ਵੀ ਉਹਨਾਂ ਨੇ ਘੱਟੋ ਘੱਟ ਇਹਨੂੰ ਉਜਾਗਰ ਤਾਂ ਕੀਤਾ, ਬਾਹਰ ਕਿਤੇ ਦੱਬ ਕੇ ਤਾਂ ਨਹੀਂ ਰੱਖ ਲਿਆ। ਪਰ ਜੇ ਉਹਨਾਂ ਦੇ ਅਫਸਰਾਂ ਨੇ ਫੋਨ ਕੀਤੇ ਆ, ਜਿਨ੍ਹਾਂ ਨੇ ਤਨਖਾਹਾਂ ਪਾਈਆਂ, ਉਹ ਸੱਤ ਮੁਲਾਜ਼ਮ ਸਸਪੈਂਡ ਕਰਤੇ। ਜਦੋਂ ਤਨਖਾਹ ਬਣੀ ਹੋਣੀ, ਜਦੋਂ ਏਰੀਅਰ ਬਣਿਆ ਹੋਣੇ, ਇੱਕ ਲੰਬੜਦਾਰ ਦਾ ਸਾਈਨ ਹੋਣੇ, ਸੈਨੇਟਰੀ ਇੰਸਪੈਕਟਰ ਦੇ ਹੋਣੇ, ਚੀਫ ਸੈਨੇਟਰੀ ਇੰਸਪੈਕਟਰ ਦੇ ਹੋਣੇ, ਉਸ ਤੋਂ ਬਾਅਦ ਹੈਲਥ ਬ੍ਰਾਂਚ ਦੇ ਸੁਪਰੀਡੈਂਟ ਦੇ ਹੋਣੇ ਆ, ਉਸ ਤੋਂ ਬਾਅਦ ਹੈੱਡ ਆਫ ਡਿਪਾਰਟਮੈਂਟ ਦੇ ਹੋਣੇ ਆ, ਫਿਰ ਜ਼ੋਨਲ ਕਮਿਸ਼ਨਰ ਦੇ ਹੋਣੇ ਆ।
ਪੂਰੀ ਪੂਰੀ ਚੈਨ ਹੈ,
ਪੂਰੀ ਦਸ ਤੋਂ ਬਾਰਾਂ ਬੰਦਿਆਂ ਦੀ ਚੇਨ ਹੈ। ਵਿੱਚੋਂ ਤੁਸੀਂ ਅਮਲਾ ਬ੍ਰਾਂਚ ਦਾ ਇੱਕ ਬੰਦਾ ਕਲਰਕ ਜੀ ਅਸੀਂ ਸਸਪੈਂਡ ਕਰਤਾ, ਅਸੀਂ ਇੱਕ ਸਫਾਈ ਸੇ, ਤੁਸੀਂ ਦੇਖੋ ਜਿਹੜੀ ਲਿਸਟ ਹੈ ਨਾ ਜਿਹੜੇ ਸਸਪੈਂਡ ਕੀਤੇ, ਉਹ ਸਫਾਈ ਸੇਵਕ ਸਸਪੈਂਡ ਕੀਤੇ ਆ। ਇੱਕ ਸਫਾਈ ਸੇਵਕ ਬਗੈਰ ਆਪਣੇ ਲੰਬੜਦਾਰ, ਬਗੈਰ ਆਪਣੇ
ਦੋ ਸੈਂਟਰੀ ਇੰਸਪੈਕਟਰ ਵੀ, ਦੋ ਸੈਂਟਰੀ।
ਉਹ ਸਫਾਈ ਸੇਵਕ ਤੋਂ ਸੈਨੇਟਰੀ ਇੰਸਪੈਕਟਰ ਪ੍ਰਮੋਟ ਹੋਏ ਆ।
ਅੱਛਾ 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 ਅੱਛਾ।
ਹਾਂ, ਬਗੈਰ ਲੰਬੜਦਾਰ ਤੋਂ ਜਿਹੜਾ ਹਾਜ਼ਰੀ ਲਗਾਉਂਦਾ ਆ, ਬਗੈਰ ਸੈਨੇਟਰੀ ਇੰਸਪੈਕਟਰ ਤੋਂ ਜਿਹੜਾ ਤਨਖਾਹਾਂ ਤੇ ਸਾਈਨ ਕਰਦਾ, ਬਗੈਰ ਸੁਪਰੀਡੈਂਟ ਤੋਂ, ਬਗੈਰ ਜ਼ੋਨਲ ਕਮਿਸ਼ਨਰ ਤੋਂ, ਬਗੈਰ ਹੈਲਥ ਡਿਪਾਰਟਮੈਂਟ ਦੇ ਜਿਹੜੇ ਇੰਚਾਰਜ ਤੋਂ ਫਾਈਲਾਂ ਤਿਆਰ ਕਿੱਦਾਂ ਹੋ ਗਈਆਂ?
ਹੂੰ ਹੂੰ ਹੂੰ
ਇੱਕ ਵਾਰੀ ਤਾਂ ਕਮਿਸ਼ਨਰ ਸਾਹਿਬ ਨੂੰ ਸਾਰਿਆਂ ਨੂੰ ਹੀ ਲਾਣਾ ਚਾਹੀਦਾ। ਤੁਸੀਂ ਸਾਡੇ ਜਿਹੜੇ ਹੈਲਥ ਬ੍ਰਾਂਚ ਦੇ ਇੰਨੇ ਸਾਲਾਂ ਤੋਂ ਬੈਠੇ ਹੈਗੇ ਆ ਹੈਲਥ ਇੰਚਾਰਜ, ਉਹਨਾਂ ਨੂੰ ਤਾਂ ਸਿਰਫ ਸ਼ੋਅ ਕਾਜ਼ ਨੋਟਿਸ, ਜ਼ਿੰਮੇਵਾਰੀ ਉਹਦੇ ਇਹਨਾਂ ਦੀ ਬਣਦੀ, ਸਸਪੈਂਡ ਤਾਂ ਨਾਲ ਉਹਨੇ ਵੀ ਹੋਣੇ ਚਾਹੀਦੇ ਹੈਗੇ ਆ, ਤੇ ਉਹਨਾਂ ਨੂੰ ਕਿਉਂ ਨਹੀਂ ਕੀਤਾ?
ਹੂੰ ਹੂੰ ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਮਮਤਾ ਆਸ਼ੂ ਕੀ ਕਰ ਰਹੇ ਨੇ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਸੀ ਕਿ ਅਸੀਂ ਇਮਾਨਦਾਰ ਸਰਕਾਰ ਆ, ਪਰ ਇਹ ਕਦੀ ਵੀ ਮੈਂ ਨਹੀਂ, ਮੈਂ ਵੀ ਆਪਣੀ ਪੱਤਰਕਾਰਤਾ 'ਚ ਨਹੀਂ ਸੁਣਿਆ ਕਿ ਇਸ ਤਰ੍ਹਾਂ ਵੀ ਹੁੰਦਾ ਕਿ ਸਰਕਾਰੀ ਵਿਭਾਗਾਂ ਦੇ ਵਿੱਚ ਜਿਹੜੇ ਬੰਦੇ ਨੌਕਰੀ ਨਹੀਂ ਕਰਦੇ ਉਹਨਾਂ ਨੂੰ ਤਨਖਾਹਾਂ ਚਲੀਆਂ ਗਈਆਂ।
ਨਵੀਨ ਜੀ, ਆਉਣ ਵਾਲੇ ਦੋ ਚਾਰ ਪੰਜ ਦਿਨਾਂ 'ਚ ਬਹੁਤ ਵੱਡਾ ਖੁਲਾਸਾ ਹੋਊਗਾ ਆ ਜਿਹੜੇ ਉਨਾਹਠ ਬੰਦੇ ਆ ਨਾ, ਇਹਨਾਂ ਤੋਂ ਇਲਾਵਾ ਵੀ। ਔਰ ਜਦੋਂ ਖੁਲਾਸਾ ਹੋਊਗਾ ਤਾਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਜਿਹੜੀ ਆਵਾਜ਼ ਮੈਂ ਸਤੰਬਰ ਅਕਤੂਬਰ ਦੋ ਹਜ਼ਾਰ ਬਾਈ 'ਚ ਚੁੱਕੀ ਸੀਗੀ ਨਾ, ਉਹ ਕਿਉਂ ਚੁੱਕੀ ਸੀਗੀ, ਔਰ ਜਿਹੜਾ ਲੋਕਾਂ ਪਿੱਛੇ ਚੁੱਕੀ ਸੀ, ਔਰ ਜਿਨ੍ਹਾਂ ਨੇ ਮੇਰੇ ਘਰ ਦੇ ਬਾਹਰ ਧਰਨੇ ਲਾਏ, ਇੰਨਾ ਫਾਲਤੂ ਬੋਲੇ, ਬਦਤਮੀਜੀ ਕੀਤੀ, ਉਹਨਾਂ ਨੂੰ ਵੀ ਪਤਾ ਲੱਗ ਜਾਏਗਾ ਕਿ ਕੀ ਗੱਲ ਸੀਗੀ। ਔਰ ਤੁਹਾਨੂੰ ਸਪੈਸ਼ਲ ਇਨਵੀਟੇਸ਼ਨ ਜਾਊਗਾ, ਉਦਣ ਆਣਾ ਜ਼ਰੂਰ, ਤੇ ਉਦਣ ਮੈਂ ਤੁਹਾਨੂੰ ਦਿਖਾਉਂਗੀ ਵੀ ਆ ਜਿਹੜੇ ਐਮ ਐਲ ਏ ਸਾਹਿਬ ਹੈਗੇ ਆ, ਜਿਹੜੇ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਕਹਿੰਦੇ ਆ ਵੀ ਅਸੀਂ ਬੜੇ ਸਾਫ਼ ਸੁਥਰੇ, ਇਹ ਭੁੱਲ ਜਾਂਦੇ ਆ ਵੀ ਇਹਨਾਂ ਨੇ ਸਾਡੇ ਨਾਲ ਹੀ ਕੰਮ ਕੀਤਾ, ਤੇ ਇਹਨਾਂ ਦੀ ਤਾਂ ਰਗ ਰਗ ਤੋਂ ਮੈਂ ਤਾਂ ਸਾਰਿਆਂ ਦੀ ਤੋਂ ਵਾਕਿਫ ਆ, ਕਿਉਂਕਿ ਮੇਰੇ ਘਰ ਇਹ ਆਂਦੇ ਰਹੇ ਆ, ਮੇਰੇ ਹੀ ਹਸਬੈਂਡ ਤੋਂ ਇਹ ਆਪਣੇ ਕੰਮ ਕਰਵਾਉਂਦੇ ਰਹੇ ਆ। ਤੇ ਜਿਨ੍ਹਾਂ ਨੂੰ ਰਾਜਨੀਤੀ ਸਿਖਾਈ ਹੋਵੇ ਨਾ,
ਗੁਰਪ੍ਰੀਤ ਗੋਗੀ ਦੀ ਗੱਲ ਕਰ ਰਹੇ ਵੈਸਟ ਹਲਕੇ ਤੋਂ,
ਮੈਂ ਤੁਹਾਨੂੰ ਮੈਂ ਤਾਂ ਸਾਰਿਆਂ ਦੀ ਗੱਲ ਕਰ ਰਹੀ ਹਾਂ, ਮੈਂ ਨਾਰਥ ਵਾਲੇ ਦੀ ਵੀ ਗੱਲ ਕਰ ਰਹੀ ਹਾਂ, ਮੈਂ ਈਸਟ ਵਾਲੇ ਦੀ ਵੀ ਗੱਲ ਕਰ ਰਹੀ ਹਾਂ, ਮੈਂ ਸਾਰਿਆਂ ਦੀ ਗੱਲ ਕਰ ਰਹੀ ਹਾਂ। ਸਾਰੇ ਇੱਥੇ ਹੀ ਆ ਕੇ ਰਾਜਨੀਤੀ ਸਿੱਖ ਕੇ ਗਏ ਆ, ਤੇ ਇਹਨਾਂ ਨੂੰ ਰਾਜਨੀਤੀ ਹੁਣ ਮੈਂ ਹਫਤੇ ਆਉਣ ਵਾਲੇ ਹਫਤੇ 'ਚ ਦਿਖਾਉਂਗੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਵੇਗਾ। ਇਹ ਮਮਤਾ ਆਸ਼ੂ ਨੇ, ਸਾਬਕਾ ਕੌਂਸਲਰ ਭਾਰਤ ਭੂਸ਼ਣ ਆਸ਼ੂ ਦੇ ਪਤਨੀ ਨੇ, ਜਿਹੜੇ ਸਾਬਕਾ ਮੰਤਰੀ ਰਹੇ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਸਵੀਰ ਕਿਹੋ ਜਿਹੀ ਹੋਏਗੀ, ਅਸੀਂ ਵੀ ਇੰਤਜ਼ਾਰ ਕਰਦੇ ਹਾਂ, ਕਿਉਂਕਿ ਅਸੀਂ ਇਹ ਮੁੱਦਾ ਚੱਕਿਆ ਬੜੇ ਜ਼ੋਰ-ਸ਼ੋਰ ਦੇ ਨਾਲ ਔਰ ਸਾਡਾ ਫਰਜ਼ ਸੀ ਕਿ ਵਿਰੋਧੀ ਪਾਰਟੀ ਦੇ ਆਗੂਆਂ ਕੋਲੋਂ ਵੀ ਇਹ ਸਵਾਲਾਂ ਦੇ ਜਵਾਬ ਪੁੱਛੇ ਜਾਣ। ਔਰ ਇਹ ਇਲਜ਼ਾਮ ਲਾਏ ਨੇ ਬੜੇ ਵੱਡੇ ਕਿ ਜਿੰਨੇ ਵੀ ਐਮਐਲਏ ਆ ਹਲਕਾ ਵਾਈਜ਼, ਉਹਨਾਂ ਦੇ ਘਰਾਂ ਦੇ ਵਿੱਚ ਇਹ ਬੰਦੇ ਸਟੈਂਡ ਕਰਦੇ ਹੋਣਗੇ ਜਾਂ ਕਰਦੇ ਨੇ। ਆਉਣ ਵਾਲੇ ਦਿਨਾਂ 'ਚ ਵੱਡਾ ਖੁਲਾਸਾ ਹੋਏਗਾ। ਤੁਸੀਂ ਕੁਝ ਕਹਿ ਰਹੇ ਹੋ?
ਪਰ ਨਵੀਨ ਜੀ, ਮੈਂ ਤੁਹਾਡੇ ਚੈਨਲ ਦੇ ਥਰੂ ਸਾਰੇ ਪੰਜਾਬ 'ਚ ਜਾਂਦਾ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੂੰਗੀ, ਇਹਦੀ ਇੰਡੀਪੈਂਡੈਂਟ ਜਾਂਚ ਜ਼ਰੂਰ ਕਰਾਉਣ। ਉਹ ਬੜੇ ਦਾਅਵੇ ਕਰਦੇ ਆ।
ਤੁਸੀਂ ਕਿਹੜੀ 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 ਏਜੰਸੀ ਤੋਂ ਜਾਂਚ ਕਰਾਉਣ?
ਮੈਂ ਸੀਬੀਆਈ, ਵਿਜੀਲੈਂਸ ਤਾਂ ਦੇਖੋ ਸਰਕਾਰ ਦੀ ਹੈ, ਠੀਕ ਹੈ, ਪ੍ਰੈਸ਼ਰਾਈਜ਼ ਵੀ ਹੋ ਸਕਦੀ ਹੈ। ਮੈਂ ਤਾਂ ਸੀਬੀਆਈ ਜਾਂਚ ਦੀ ਮੰਗ ਕਰਦੀ ਹਾਂ। ਕੋਈ ਛੋਟਾ ਘੁਟਾਲਾ ਨਹੀਂ ਹੈ। ਜੇ ਪੈਸ ਜੇ ਉਹ ਕਹਿੰਦੇ ਆ ਨਾ ਕਿਸੇ ਨੇ ਇੱਕ ਰੁਪਏ ਦੀ ਵੀ ਚੋਰੀ ਕੀਤੀ ਹੈ ਤਾਂ ਸਾਡੇ ਲਈ ਉਹ ਗੁਨਾਹਗਾਰ ਹੈ, ਤੇ ਇਹ ਤਾਂ ਕਰੋੜ ਦਾ ਹੀ ਘੁਟਾਲਾ ਆ। ਤੁਸੀਂ ਨਹੀਂ ਵੱਡਾ ਘੁਟਾਲਾ, ਛੋਟਾ ਇੱਕ ਕਰੋੜ ਦੀ ਜਾਂਚ ਹੀ ਕਰਾ ਲਓ, ਪਰ ਇਹਦੀ ਜਾਂਚ ਦੀ ਮੰਗ ਤਾਂ ਸੀਐਮ ਸਾਹਿਬ ਨੂੰ ਕਰਨੀ ਚਾਹੀਦੀ ਆ। ਔਰ ਬੜੀ ਹੀ ਬਦਕਿਸਮਤੀ ਵਾਲੀ ਗੱਲ ਹੈ, ਨਾ ਹੀ ਕਿਸੇ ਐਮਐਲਏ ਦਾ ਬਿਆਨ ਹੈ, ਨਾ ਹੀ ਕਿਸੇ ਜਥੇਬੰਦੀ ਦਾ ਬਿਆਨ ਹੈ ਔਰ ਨਾ ਹੀ ਕਿਸੇ ਕਾਰਪੋਰੇਸ਼ਨ ਦੇ ਅਫਸਰ ਦਾ ਬਿਆਨ ਹੈ। ਈਵਨ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਲੀਡਰ ਦਾ ਵੀ ਨਹੀਂ ਇਸ ਮੁੱਦੇ ਤੇ ਬਿਆਨ ਹੈਗਾ।
ਕਿਸੇ ਕਿਸੇ ਦਾ ਇਸ ਮੁੱਦੇ ਤੇ ਬਿਆਨ ਨਹੀਂ ਆਇਆ। ਸੋ ਇੰਤਜ਼ਾਰ ਕਰਾਂਗੇ ਆਉਣ ਵਾਲੇ ਦਿਨਾਂ 'ਚ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, Ludhiana.